ਦੀ ਸਾਰੀ ਟੀਮ, ਸਾਡੇ ਡਿਪਟੀ ਸਪੀਕਰ ਸਾਹਿਬ ਜੈ ਕਿਸ਼ਨ ਰੋੜੀ ਜੀ, ਸਾਡੇ ਐਮਐਲਏ ਕਰਮਵੀਰ ਘੁੰਮਣ ਜੀ, ਆਮ ਆਦਮੀ ਪਾਰਟੀ ਦੇ ਚੇਅਰਮੈਨ, ਵਲੰਟੀਅਰਸ ਤੇ ਵਰਕਰ ਸਾਰੇ, ਮੇਰੇ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਆਪ ਮੁਹਾਰੇ ਚੱਲ ਕੇ, ਆਪ ਮੋਟਰਸਾਈਕਲ 'ਚ ਤੇਲ ਪਵਾ ਕੇ ਸਾਨੂੰ ਅੱਗੋਂ ਲੈਣ ਜਾਂਦੇ ਆ ਤੇ ਇੰਨੇ ਚਾਅ ਨਾਲ ਲੈਣ ਜਾਂਦੇ ਆ ਕਿ ਸਾਡਾ ਹੌਸਲਾ ਹੋਰ ਵੱਧ ਜਾਂਦਾ ਹੈ ਵੀ ਬਾਰ-ਬਾਰ ਆਉਣਾ ਚਾਹੀਦਾ ਤੇ ਲੋਕਾਂ ਦੇ ਵਿੱਚ ਹੀ ਰਹਿਣਾ ਚਾਹੀਦਾ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਪਾਰਟੀ ਦੇ ਪੁਰਾਣੇ ਵਲੰਟੀਅਰ 2012 ਤੋਂ ਚੱਲੇ ਹੋਏ ਸਰਦਾਰ ਬਲਦੀਪ ਸਿੰਘ ਜੀ ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਆ। ਮੈਂ ਵੀਰ ਜੀ ਨੂੰ ਬਹੁਤ ਵਧਾਈ ਦਿੰਦੀ ਹਾਂ ਤੇ ਪਰਿਵਾਰ ਨੂੰ ਬਹੁਤ ਵਧਾਈ ਦਿੰਦੀ ਹਾਂ। ਤੇ ਅੱਜ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਵਲੰਟੀਅਰਾਂ ਦੀ ਪਾਰਟੀ ਹੈ, ਪਤਾ ਲੱਗਦਾ, ਕਿਉਂਕਿ ਜਿਹੜਾ ਵਲੰਟੀਅਰ 2012 ਤੋਂ ਦਿਨ ਰਾਤ ਪਾਰਟੀ ਲਈ ਮਿਹਨਤ ਕਰ ਰਿਹਾ ਹੈ, ਉਸ ਵਲੰਟੀਅਰ ਨੂੰ ਚੇਅਰਮੈਨੀਆਂ ਤੇ ਬਿਠਾਇਆ ਜਾ ਰਿਹਾ ਹੈ। ਕੋਈ ਬਾਹਰੋਂ ਬੰਦਾ ਨਹੀਂ ਬਿਠਾਇਆ। ਤੁਹਾਡੇ ਵਿੱਚ ਤੁਸੀਂ ਸਾਰੇ ਚੇਅਰਮੈਨ ਬਣ ਜੇ, ਐਮਐਲਏ ਬਣ ਜੇ, ਮੰਤਰੀ ਬਣ ਜੇ, ਉਹ ਲੋਕਾਂ ਨੇ ਬਣਾਇਆ ਤੇ ਲੋਕਾਂ ਨੇ ਹੀ ਦੁਬਾਰਾ ਬਣਾਉਣਾ। ਜੇ ਲੋਕਾਂ 'ਚ ਰਹਾਂਗੇ ਤਾਂ ਹੀ ਲੋਕ ਦੁਬਾਰਾ ਉਸ ਕੁਰਸੀ ਤੇ ਬਿਠਾਉਣਗੇ, ਨਹੀਂ ਤਾਂ ਲੋਕਾਂ ਨੂੰ ਇੱਕ ਵੋਟ ਪਾਉਣੀ, ਆਪਾਂ ਤਾਂ ਸਰਕਾਰਾਂ ਮਿੰਟ 'ਚ ਬਦਲ ਲੈਂਦੇ ਹਾਂ। ਸੋ ਤੁਹਾਡੇ ਕੋਲ ਇੰਨੀ ਪਾਵਰ ਹੈ। ਮੈਂ ਸਾਰੇ ਅੱਜ ਤੁਹਾਡੇ ਨਗਰ ਦਾ ਧੰਨਵਾਦ ਕਰਦੀ ਹਾਂ ਕਿ ਲਗਾਤਾਰ ਤੁਸੀਂ ਐਮਐਲਏ ਬਣਾਇਆ ਵੀਰ ਜੀ ਨੂੰ, ਜੈ ਕਿਸ਼ਨ ਰੋੜੀ ਜੀ ਨੂੰ ਦੂਸਰੀ ਵਾਰ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀਰ ਜੀ ਨੇ, ਦੁਆਬੇ 'ਚ ਪਹਿਲਾ ਬੂਟਾ ਗੜ੍ਹਸ਼ੰਕਰ ਦੀ ਧਰਤੀ ਨੇ ਲਾਇਆ ਆਮ ਆਦਮੀ ਪਾਰਟੀ ਦਾ। ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ, ਰਿਣੀ ਰਹਾਂਗੇ। ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਮੁੱਖ ਮੰਤਰੀ ਸਾਹਿਬ ਦੇ ਕੰਮ ਜਿਹੜੇ ਉਹ ਨਿਰੰਤਰ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ, ਜਿਵੇਂ ਨਸ਼ਿਆਂ ਦੀ ਗੱਲ ਆਈ ਹੈ, ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ, ਨਸ਼ੇ ਤੇ ਠੱਲ੍ਹ ਪੈਣੀ ਚਾਹੀਦੀ ਹੈ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ। ਬੜੀਆਂ ਸਰਕਾਰਾਂ ਆਈਆਂ, ਗੱਲਾਂ ਕੀਤੀਆਂ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀ ਤੇ ਬੋਲੇ, ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ। ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ, ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਏਦਾਂ ਹੀ ਚੱਕਦੇ ਰਹਾਂਗੇ। ਸਾਡਾ ਵਾਅਦਾ ਤੁਹਾਡੇ ਨਾਲ। ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾ ਨਿਰੰਤਰ ਚੱਲਦਾ ਰਹੂਗਾ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਆਫੀਸਰ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਪਿਛਲੇ ਦਿਨੀਂ ਸਾਰਿਆਂ ਨੇ ਦੇਖਿਆ ਹੋਊਗਾ, ਘਰਾਂ ਦੇ ਘਰ ਢਾਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ, ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ। ਕਿਸੇ ਤੇ ਕੋਈ ਰਹਿਤ ਨਹੀਂ ਗਿਆ, ਕਿਸੇ ਨਾਲ ਕੋਈ ਭਾਈਚਾਰਾ ਨਹੀਂ ਗਾ ਸਾਡਾ। ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ, ਨਾ ਕਦੇ ਅੱਗੇ ਬਣੂਗੀ।
ਜਦੋਂ ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ, ਸਾਡਾ ਹੌਸਲਾ ਉਹੀ ਵੱਧ ਜਾਂਦਾ, ਸਾਡਾ ਦਿਲ ਕਰਦਾ ਵੀ ਹੋਰ ਕੰਮ ਕਰੀਏ, ਲੋਕਾਂ ਲਈ ਕੰਮ ਕਰੀਏ, ਪਬਲਿਕ 'ਚ ਹੀ ਰਹਿਣਾ ਹੈ। ਤੁਸੀਂ ਦੇਖਿਆ ਹੋਊਗਾ ਕਿ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ, ਐਮਐਲਏ ਲੱਭਦਾ ਨਹੀਂ ਸੀ ਹੁੰਦਾ, ਮੰਤਰੀ ਲੱਭਦਾ ਨਹੀਂ ਸੀ ਹੁੰਦਾ, ਕਿਸੇ ਨੂੰ ਮਿਲਣਾ ਪੈਂਦਾ ਸੀ, 10 ਵਾਰ ਅਪਾਇੰਟਮੈਂਟ ਲੈਣੀ ਪੈਂਦੀ ਸੀ ਵੀ ਆਹ ਸਾਡਾ ਕੰਮ ਹੈ ਜੀ, ਸਾਡਾ ਕੰਮ ਕਰਾ ਦਿਓ, ਇੱਕ ਵਾਰ ਸੁਣ ਤਾਂ ਲਓ, ਕਰਾਉਣਾ ਤਾਂ ਦੂਰ ਦੀ ਗੱਲ ਹੁੰਦੀ ਸੀ। ਆਮ ਆਦਮੀ ਪਾਰਟੀ ਦੀ ਜਦ ਤੋਂ ਸਰਕਾਰ ਬਣੀ ਹੈ, ਸਾਡੇ ਲੀਡਰ ਤੁਹਾਡੇ ਵਿੱਚ ਫਿਰ ਰਹੇ ਨੇ, ਤੁਹਾਡੇ ਦੁੱਖਾਂ ਸੁੱਖਾਂ 'ਚ, ਕੰਮਾਂ ਕਾਰਾਂ 'ਚ ਜਿੰਨਾ ਹਿੱਸਾ ਹੋ ਸਕਦਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਪਾਈਏ, ਤੁਹਾਡੇ ਵਿੱਚ ਰਹੀਏ, ਕਿਉਂਕਿ ਆਮ ਘਰਾਂ ਦੇ ਲੋਕ ਆ ਅਸੀਂ। ਤਾਂ ਕੋਈ ਵੱਡੇ ਵੱਡੇ ਮਹਿਲ ਪਹਿਲਾਂ ਦੇਖੇ ਨਹੀਂ ਸੀ, ਸਾਰੇ ਆਮ ਘਰਾਂ ਦੇ ਸੀਗੇ ਤੇ ਸਾਡਾ ਦਿਲ ਵੀ ਤੁਹਾਡੇ ਵਿੱਚ ਹੀ ਲੱਗਦਾ। ਸਹੁੰ ਲੱਗੇ ਰੱਬ ਦੀ, ਇੱਕ ਗੱਲ ਤੁਸੀਂ ਜਾਣ ਲਓ, ਸਾਡਾ ਵੱਡੀਆਂ ਵੱਡੀਆਂ ਕੋਠੀਆਂ 'ਚ ਜੀ ਹੀ ਨਹੀਂ ਲੱਗਦਾ, ਸਾਡਾ ਜੀ ਤੁਹਾਡੇ ਵਿੱਚ ਹੀ ਲੱਗਦਾ ਆ ਕੇ। ਸੋ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ ਮੈਂ। ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਹੈ ਜਿਹੜੀ, ਉਹ ਤੁਹਾਡੇ ਬੱਚਿਆਂ ਬਾਰੇ ਫੈਸਲੇ ਲੈ ਰਹੀ ਹੈ। ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਵੀ ਤੁਹਾਡੇ ਬੱਚੇ ਨੇ ਜਿਹੜੇ ਪੰਜਾਬ ਦੇ, ਉਹ ਇੱਥੇ ਹੀ ਪੜ੍ਹਨ ਲਿਖਣ, ਇੱਥੇ ਹੀ ਨੌਕਰੀ ਕਰਨ। ਅੱਜ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਵਰਗੀਆਂ ਵਧੀਆ ਮੁਹਿੰਮਾਂ ਛੇੜੀਆਂ ਹੋਈਆਂ ਸਰਕਾਰ ਨੇ, ਜਿਹਦੇ 'ਚ ਹਰ ਪਿੰਡ ਨੂੰ, ਹਰ ਸਕੂਲ ਨੂੰ ਗ੍ਰਾਂਟ ਦਿੱਤੀ ਜਾ ਰਹੀ ਹੈ। ਜਿੱਥੇ ਕਮਰੇ ਪਾਉਣ ਦੀ ਲੋੜ ਹੈ, ਕਮਰੇ ਪਾਏ ਜਾ ਰਹੇ ਨੇ, ਜਿੱਥੇ ਟੀਚਰ ਪ੍ਰੋਵਾਈਡ ਕਰਨ ਦੀ ਲੋੜ ਹੈ, ਟੀਚਰ ਪ੍ਰੋਵਾਈਡ ਕੀਤੇ ਜਾ ਰਹੇ ਨੇ। ਪਹਿਲਾਂ ਤੁਸੀਂ ਦੇਖਿਆ ਹੋਊਗਾ ਪੁਰਾਣੀਆਂ ਸਰਕਾਰਾਂ 'ਚ ਟੀਚਰ ਹਮੇਸ਼ਾ ਧਰਨੇ ਲਾਉਂਦੇ ਦਿਖਦੇ ਸੀ, ਕਿਉਂਕਿ ਕੱਚੇ ਹੁੰਦੇ ਸੀ ਜਾਂ ਜਿਹੜੇ ਲੱਗੇ ਹੁੰਦੇ ਸੀ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਥੋੜ੍ਹੀਆਂ ਹੁੰਦੀਆਂ ਸੀ ਵੀ ਘਰਾਂ ਦੇ ਗੁਜ਼ਾਰੇ ਨਹੀਂ ਸੀ ਚੱਲਦੇ। ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇਹੋ ਜਿਹੇ ਟੀਚਰ ਨੇ ਪੜ੍ਹਾਉਣਾ ਕੀ ਹੈ ਜਿਹੜਾ ਆਪ ਹੀ ਵਿਚਾਰਾ ਦੁਖੀ ਫਿਰਦਾ। ਸੋ ਸਰਕਾਰ ਬਣਨ ਤੋਂ ਬਾਅਦ ਕੱਚੇ ਅਧਿਆਪਕਾਂ ਨੂੰ ਪੱਕੇ ਵੀ ਕੀਤਾ ਗਿਆ, ਜਿਨ੍ਹਾਂ ਦੀਆਂ ਤਨਖਾਹਾਂ ਘੱਟ ਸੀਗੀਆਂ ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਜਾ ਰਹੀਆਂ ਨੇ। ਤੇ ਅੱਜ ਸਾਨੂੰ ਕਹਿੰਦਿਆਂ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਇਹੋ ਜਿਹਾ ਨਹੀਂ ਹੈਗਾ ਜਿੱਥੇ ਟੀਚਰ ਨਾ ਹੋਵੇ। ਹਰ ਸਕੂਲ 'ਚ ਟੀਚਰ ਨੇ ਤੇ ਵਧੀਆ ਕੁਆਲੀਫਾਈਡ ਟੀਚਰਸ ਨੇ। ਮੈਂ ਪਿਛਲੇ ਦਿਨੀ ਕਿਸੇ ਕਾਲਜ 'ਚ ਗਈ ਤੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਜਦ ਦੀ ਸਰਕਾਰ ਆਈ ਹੈ 3 ਸਾਲ ਹੋ ਗਏ, ਹਰ ਸਾਲ 100-150 ਬੱਚਾ ਵੱਧ ਐਡਮਿਸ਼ਨ ਲੈਂਦਾ, ਹਰ ਸਾਲ ਬੱਚਿਆਂ ਦੀ ਜਿਹੜੀ ਸਟਰੈਂਥ ਹੈ ਉਹ ਵੱਧ ਰਹੀ ਹੈ ਤੇ ਸਾਨੂੰ ਮੰਗ ਆਉਂਦੀ ਹੈ ਵੀ ਸਟਰੈਂਥ ਹੋਰ ਵਧਾ ਦਿੱਤੀ ਜਾਵੇ, ਕਿਉਂਕਿ ਬੱਚੇ ਹੁਣ ਇੱਥੇ ਰਹਿ ਕੇ ਪੜ੍ਹਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਆਸ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਜੇ ਅਸੀਂ ਇੱਥੇ ਹੀ ਪੜ੍ਹਾਂਗੇ ਲਿਖਾਂਗੇ ਸਾਨੂੰ ਇੱਥੇ ਹੀ ਨੌਕਰੀ ਦੇਣਗੇ। ਪਹਿਲਾਂ ਆਸ ਹੀ ਨਹੀਂ ਸੀ ਸਾਡੇ ਬੱਚਿਆਂ ਨੂੰ। ਬੱਚਾ ਬਾਹਰ ਵੀ ਕਰਦਾ ਸੀ ਤਾਂ ਹਮੇਸ਼ਾ ਮਾਂ ਪਿਓ ਨੂੰ ਇੱਕ ਗੱਲ ਕਹਿੰਦਾ ਸੀ, ਚਾਹੇ ਜਿਵੇਂ ਮਰਜ਼ੀ ਕਰਜ਼ਾ ਚੱਕ ਕੇ ਮੈਨੂੰ ਬਾਹਰ ਭੇਜ ਦਿਓ, ਮੈਂ ਉੱਥੇ ਕਮਾ ਲੂੰਗਾ। ਅੱਜ ਸਾਡੇ ਬੱਚੇ ਪੰਜਾਬ 'ਚ ਰਹਿ ਕੇ ਪੜ੍ਹ ਰਹੇ ਨੇ, ਲਿਖ ਰਹੇ ਨੇ, ਨੌਕਰੀਆਂ ਲੈ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਪੰਜਾਬ ਦੀ ਸੇਵਾ ਕਰਨ। ਜਿਵੇਂ ਪਹਿਲਾਂ ਦੱਸ ਰਹੇ ਸੀਗੇ ਕਿ ਅੱਜ ਮੈਡਮ ਵਰਗੇ ਕੁੜੀਆਂ ਅਫਸਰ ਲੱਗ ਰਹੀਆਂ ਨੇ, ਸਾਡੇ ਪੰਜਾਬ ਦੇ ਧੀਆਂ ਪੁੱਤ ਨੇ, ਉਹ ਵੱਡੇ ਵੱਡੇ ਰੈਂਕ ਤੇ ਜਾ ਰਹੇ ਨੇ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਪਿੰਡਾਂ 'ਚ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ। ਕਦੇ ਕਿਸੇ ਨੇ ਸੋਚਿਆ ਨਹੀਂ ਹੋਊਗਾ ਕਿਸੇ ਸਰਕਾਰ ਨੇ ਵੀ ਪਿੰਡਾਂ 'ਚ ਵੀ ਅਸੀਂ ਲਾਇਬ੍ਰੇਰੀਆਂ ਬਣਾਈਏ, ਉੱਥੇ ਵੀ ਅਸੀਂ ਏਸੀ ਲਾਈਏ, ਜਿਹੜੇ ਬੱਚੇ ਪੜ੍ਹ ਲਿਖ ਸਕਦੇ ਨੇ, ਜਿਨ੍ਹਾਂ ਦਾ ਸ਼ੌਂਕ ਹੈ ਕਿ ਅਸੀਂ ਪੜ੍ਹੀਏ, ਉੱਥੇ ਬੈਠ ਕੇ ਪੜ੍ਹਨ ਲਿਖਣ ਤੇ ਕੋਈ ਨਾ ਕੋਈ ਵੱਡਾ ਐਗਜ਼ਾਮ ਕਲੀਅਰ ਕਰਨ ਤੇ ਮਾਂ ਪਿਓ ਦਾ ਨਾਮ ਰੌਸ਼ਨ ਕਰਨ। ਸੋ ਬਹੁਤ ਮੁਹਿੰਮਾਂ ਸਰਕਾਰ ਨੇ ਤੁਹਾਡੇ ਸਹਾਰੇ ਨਾਲ ਛੇੜ ਰੱਖੀਆਂ ਨੇ। ਸਾਨੂੰ ਤੁਹਾਡੇ ਪਿਆਰ ਦੀ, ਸਤਿਕਾਰ ਦੀ ਇਸੇ ਤਰੀਕੇ ਨਾਲ ਲੋੜ ਹਮੇਸ਼ਾ ਰਹੂਗੀ, ਕਿਉਂਕਿ ਜਦੋਂ ਤੁਹਾਡਾ ਪਿਆਰ ਹੋਊਗਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਹੁੰਦਾ ਮੈਂ ਹੋਰ ਕੰਮ ਕਰਾਂ, ਦੁੱਗਣੇ ਹੌਸਲੇ ਨਾਲ ਕੰਮ ਕੀਤੇ ਜਾਂਦੇ। ਜਿਵੇਂ ਤੁਸੀਂ ਲੁਧਿਆਣੇ ਦਾ ਰਿਜ਼ਲਟ ਪਿੱਛੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਵਧੀਆ ਲੀਡ ਨਾਲ ਜਿੱਤ ਹੋਈ ਹੈ। ਮੈਂ ਇਹਦਾ ਵੀ ਧੰਨਵਾਦ ਕਰਦੀ ਹਾਂ ਸਾਰੀ ਪਬਲਿਕ ਦਾ, ਜਿਨ੍ਹਾਂ ਨੇ ਇੰਨਾ ਇਤਬਾਰ ਕੀਤਾ ਆਮ ਆਦਮੀ ਪਾਰਟੀ ਤੇ। ਸੋ ਸਰਕਾਰ ਹਮੇਸ਼ਾ ਲੋਕਾਂ ਦੇ ਹੱਕ 'ਚ ਫੈਸਲੇ ਲੈਂਦੀ ਹੈ। ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਵੱਡੀ ਗੱਲ ਸੀ ਸਾਡਾ ਜਿਹੜਾ ਮੈਡੀਕਲ ਫੈਸਿਲਿਟੀ ਹੈ, ਜਿਹੜੀ ਸਿਹਤ ਸੁਵਿਧਾਵਾਂ ਨੇ, ਉਹਨਾਂ 'ਚ ਬਹੁਤ ਕਮੀ ਸੀ। ਜੇ ਕਿਸੇ ਮਾਂ ਭੈਣ ਨੂੰ ਇਲਾਜ ਕਰਾਉਣਾ ਪੈਂਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰਾ 2-3 ਹਜ਼ਾਰ ਦਾ ਖਰਚਾ ਹੋਊਗਾ, ਮੈਂ ਕਿੱਥੋਂ ਭਰੂੰਗੀ। ਅਗਲੇ ਮਹੀਨੇ ਡਾਕਟਰ ਨੇ ਦੁਬਾਰਾ ਬੁਲਾ ਲੈਣਾ ਹੈ ਵੀ ਦੁਬਾਰਾ ਚੈੱਕਅਪ ਕਰਾਉਣ ਆ ਜਿਓ। ਬਹੁਤ ਔਖਾ ਹੁੰਦਾ ਸੀ। ਸੋ ਜਿਹੜਾ ਮਾਡਲ ਸੀਗਾ ਦਿੱਲੀ ਦਾ ਮੁਹੱਲਾ ਕਲੀਨਿਕ ਦਾ, ਉਹ ਮਾਡਲ ਪੰਜਾਬ 'ਚ ਲੈ ਕੇ ਆਏ। ਤੁਹਾਡੇ ਅੱਜ ਫ੍ਰੀ ਇਲਾਜ ਹੋ ਰਿਹਾ, ਫ੍ਰੀ ਟੈਸਟ ਹੋ ਰਹੇ ਨੇ, ਫ੍ਰੀ ਦਵਾਈਆਂ ਮਿਲ ਰਹੀਆਂ ਨੇ। ਇਹ ਆਮ ਆਦਮੀ ਪਾਰਟੀ ਦਾ ਮਾਡਲ। ਤੁਸੀਂ ਦੇਖਿਆ ਹੋਊਗਾ ਸੜਕਾਂ ਤੇ, ਮੈਂ ਕਈ ਵਾਰ ਰਸਤੇ 'ਚ ਜਾਂਦੀ ਦੇਖਦੀ ਹਾਂ। ਕੱਲ੍ਹ ਪਰਸੋਂ ਦੀ ਗੱਲ ਹੈ, ਮੈਂ ਦੇਖਿਆ ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ ਤੇ ਉੱਥੇ ਐਸਐਸਐਫ, ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ, ਉੱਥੇ ਉਹ 2 ਮਿੰਟਾਂ 'ਚ ਪਹੁੰਚ ਗਈ ਤੇ ਜਿਹੜੇ ਜਿਹੜੇ ਫੱਟੜ ਹੋ ਗਏ ਸੀ, ਜਿਨ੍ਹਾਂ ਨੂੰ ਇਲਾਜ ਕਰਾਉਣ ਦੀ ਲੋੜ ਸੀ, ਉਹਨਾਂ ਦਾ ਪਹਿਲੇ ਇਲਾਜ ਕਰਾਇਆ ਜਾਂਦਾ, ਫਿਰ ਉਹਨਾਂ ਤੇ ਕੋਈ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਂਦੀ। ਸੋ ਸਾਨੂੰ ਹਮੇਸ਼ਾ ਇਹ ਰਹਿੰਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਬਾਹਰ ਨੂੰ ਨਾ ਮੂੰਹ ਕਰਨ। ਮੇਰੀ ਬੇਨਤੀ ਹੈ, ਤੁਹਾਡੇ ਵੀ ਬੱਚੇ ਹੋਣਗੇ, ਤੁਹਾਡੀਆਂ ਵੀ ਧੀਆਂ ਹੋਣਗੀਆਂ, ਉਹਨਾਂ ਨੂੰ ਇੱਥੇ ਹੀ ਰਹਿ ਕੇ ਪੜ੍ਹਾਓ ਲਿਖਾਓ, ਉਹ ਪੰਜਾਬ ਦੀ ਸੇਵਾ ਕਰਨ। ਕਈ ਵਾਰ ਅਸੀਂ ਪਿੰਡਾਂ 'ਚ ਜਾਂਦੇ ਹਾਂ ਤੇ ਜਾ ਕੇ ਪੁੱਛੀਦਾ ਵੀ ਬਾਪੂ ਜੀ ਬੱਚੇ? ਬੱਚੇ ਤਾਂ ਬਾਹਰ ਨੇ, ਬੱਚੇ ਤਾਂ ਚਲੇ ਗਏ, ਇੱਥੇ ਤਾਂ ਵਧੀਆ 10 ਸਾਲ ਪਹਿਲਾਂ ਹੀ ਚੱਲ ਗਏ ਸੀ, ਉਹ ਤਾਂ ਉੱਥੇ ਸੈੱਟ ਨੇ ਹੁਣ। ਪਰ ਹੁਣ ਉਹ ਵਾਪਸ ਆਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਵਧੀਆ ਆ ਗਈ, ਅਸੀਂ ਇੱਥੇ ਵੀ ਰਹਿ ਕੇ ਕੋਈ ਕੰਮਕਾਰ ਕਰ ਸਕਦੇ ਹਾਂ, ਕੋਈ ਬਿਜ਼ਨਸ ਕਰ ਸਕਦੇ ਹਾਂ, ਕਿਉਂਕਿ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਕਿ ਤੁਸੀਂ ਆ ਕੇ ਪੰਜਾਬ 'ਚ ਇਨਵੈਸਟ ਕਰੋ, ਕੋਈ ਬਿਜ਼ਨਸ ਕਰਨਾ ਹੈ, ਕੋਈ ਨੌਕਰੀ ਕਰਨੀ ਹੈ, ਪੰਜਾਬ ਦੀ ਧਰਤੀ ਤੇ ਰਹਿ ਕੇ ਕਰੋ।
ਮੈਂ ਅੱਜ ਤੁਹਾਡੇ ਸਾਰਿਆਂ ਦਾ, ਵੀਰਾਂ ਦਾ ਧੰਨਵਾਦ ਕਰਦੀ ਹਾਂ। ਬਹੁਤ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ ਤੇ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ ਕਿ ਜਗ੍ਹਾ ਥੋੜੀ ਪੈ ਗਈ ਬੈਠਣ ਨੂੰ, ਪਰ ਤੁਹਾਡਾ ਪਿਆਰ ਹੈ ਵੀ ਤੁਸੀਂ 1 ਘੰਟੇ ਤੋਂ ਖੜੇ ਹੋ ਕੇ ਸਾਰਿਆਂ ਦੀ ਗੱਲ ਸੁਣ ਰਹੇ ਹੋ। ਇੰਨੀ ਗਰਮੀ ਹੈ, ਜੂਨ ਦਾ ਮਹੀਨਾ ਚੱਲਦਾ ਹੋਵੇ ਤੇ 12-1 ਵਜੇ ਦਾ ਟਾਈਮ ਹੋਵੇ, ਫਿਰ ਵੀ ਇੰਨੀ ਗਿਣਤੀ 'ਚ ਤੁਹਾਡਾ ਆਉਣਾ ਸਾਨੂੰ ਇਹ ਦਰਸਾਉਂਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਲੋਂ ਪਿਆਰ ਕਰਦੇ ਹੋ, ਰੋੜੀ ਸਾਹਿਬ ਨੂੰ ਦਿਲੋਂ ਚਾਹੁੰਦੇ ਹੋ, ਤਾਂ ਹੀ ਇੱਥੇ ਤੁਸੀਂ ਪਹੁੰਚੇ। ਸੋ ਮੇਰੀ ਅੱਜ ਇੰਨੀ ਕੁ ਤੁਸੀਂ ਬੇਨਤੀ ਕਬੂਲ ਕਰੋ ਤੇ ਮੈਂ ਜਿਵੇਂ ਰੋੜੀ ਸਾਹਿਬ ਨੇ ਕਿਹਾ ਵੀ ਭੈਣ ਜੀ ਤੁਹਾਡੀ ਡਿਊਟੀ ਲਾਉਂਦੇ ਰਹਾਂਗੇ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੀ ਹਾਂ, ਜਦੋਂ ਵੀ ਰੋੜੀ ਸਾਹਿਬ ਬੁਲਾਉਣਗੇ ਮੈਂ ਤੁਹਾਡੇ ਵਿੱਚ ਹਾਜ਼ਰ ਹੋਊਂ। ਅੱਧੀ ਆਵਾਜ਼ 'ਚ ਤੁਹਾਡੇ ਵਿੱਚ ਹਾਜ਼ਰ ਹੋਊਂਗੀ, ਜਦ ਮਰਜ਼ੀ ਬੁਲਾ ਲਿਓ। ਤੇ ਜਿਹੜੇ ਵੀ ਤੁਹਾਡੇ ਏਰੀਏ ਦੇ ਕੰਮ ਨੇ, ਜਿਹੜੇ ਵੀ ਅੱਜ ਤੁਸੀਂ ਵੀ ਵੀਰ ਕੋਈ ਨਾ ਕੋਈ ਕੰਮ ਦੱਸੋਗੇ, ਕਿਸੇ ਨਾ ਕਿਸੇ ਦਾ ਕੰਮ ਹੋਊਗਾ, ਮੈਂ ਆਰਾਮ ਨਾਲ ਤੁਹਾਡੀ ਸਾਰਿਆਂ ਦੀ ਗੱਲ ਸੁਣ ਕੇ ਜਾਊਂਗੀ। ਜਿਹੜੇ ਵੀ ਕੰਮ ਨੇ ਤੁਹਾਡੇ ਸਾਡੇ ਸਿਰ ਮੱਥੇ ਨੇ, ਤਾਂ ਮੈਂ ਮਾਨ ਸਾਹਿਬ ਦੇ ਅੱਗੇ ਜਾ ਕੇ ਜ਼ਰੂਰ ਤੁਹਾਡੇ ਕੰਮਾਂ ਦੇ ਬਾਰੇ ਚਰਚਾ ਕਰੂੰਗੀ ਤੇ ਆਸ ਕਰੂੰਗੀ ਕਿ ਜਲਦ ਤੋਂ ਜਲਦ ਉਹ ਪੂਰੇ ਹੋਣ। ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।